ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ। ਸ਼ੇਅਰਾਂ ਦੇ ਨਾਲ ਰਿਲੇਟਡ ਗੱਲਾਂ ਬਾਤਾਂ ਨੇ ਤੇ ਵੀਡੀਓ ਐਕਚੁਅਲੀ ਮੈਂ ਕੱਲ ਬਣਾਉਣਾ ਸੀ, ਮਤਲਬ ਹਾਲੇ ਆਉਣ ਵਾਲੇ ਕੱਲ, ਪਰ ਇੱਕ ਨਿਊਜ਼ ਆਈ ਬੜੀ ਵੱਡੀ ਤੇ ਮੈਂ ਕਿਹਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਨਾ। ਤੇ ਕਾਫੀ ਐਕਚੁਅਲੀ ਵੱਡੀ ਹੈ ਨਿਊਜ਼, ਇੱਕ ਹੀ ਕੰਪਨੀ ਦੇ ਨਾਲ, ਇੱਕ ਨਹੀਂ ਹੈਗੀ ਦੋ ਨੇ, ਤਾਂ ਦੋ ਵੱਡੀਆਂ ਹੋ ਗਈਆਂ, ਤਾਂ ਮੈਂ ਕਿਹਾ ਇਹ ਚੀਜ਼ ਜ਼ਰੂਰੀ ਸ਼ੇਅਰ ਕਰਨੀ ਬਣਦੀ ਆ। ਖਬਰ ਹੈਗੀ ਆ ਅਦਾਨੀ ਗਰੁੱਪ ਦੇ ਨਾਲ ਸੰਬੰਧਿਤ। ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਆਪਾਂ ਨੂੰ ਪਤਾ ਕਿ ਉਹਨਾਂ ਦਾ ਇੱਕ ਰੌਲਾ ਚੱਲ ਰਿਹਾ, ਅਮਰੀਕਾ ਦੀ ਇੱਕ ਕੰਪਨੀ ਹੈਗੀ ਆ ਤੇ ਉਹਨਾਂ ਨੇ ਇਹਨਾਂ ਦੇ ਉੱਪਰ ਕੁਝ ਦੋਸ਼ ਲਾਏ ਸੀ, ਦੋਸ਼ ਵੀ ਬਹੁਤ ਜ਼ਿਆਦਾ ਵੱਡੇ ਸੀਗੇ ਤੇ ਉਹ ਸਾਰਾ ਰੌਲਾ ਕਚੌਲਾ ਚੱਲ ਰਿਹਾ। ਉਹਦੇ ਚੱਕਰ ਦੇ ਵਿੱਚ ਪੂਰੇ ਦੇ ਪੂਰੇ ਅਦਾਨੀ ਗਰੁੱਪ ਦੇ ਜਿੰਨੀਆਂ ਵੀ ਕੰਪਨੀਆਂ, ਉਹਨਾਂ ਦੇ shares ਬਹੁਤ ਬੁਰੀ ਤਰ੍ਹਾਂ ਪਿੱਛੇ ਜੇ ਟੁੱਟੇ ਵੀ, ਕੁਝ ਕੰਪਨੀਆਂ ਕੁਝ ਰਿਕਵਰ ਵੀ ਕੀਤੀਆਂ, ਕੁਝ ਉੱਥੇ ਚੱਲ ਰਹੀਆਂ, ਇਹ ਸਾਰਾ ਕੁਝ ਸੀਗਾ। ਹੁਣ ਸਭ ਤੋਂ ਪਹਿਲੀ ਨਿਊਜ਼ ਜਿਹੜੀ ਇਨਵੈਸਟਰ ਨੂੰ ਪਤਾ ਹੋਣੀ ਚਾਹੀਦੀ ਹੈ ਉਹ ਇਹ ਹੈਗੀ ਆ ਕਿ ਜਿਹੜੀ ਕੰਪਨੀ ਨੇ ਇਹਨਾਂ ਦੇ ਉੱਪਰ ਦੋਸ਼ ਲਾਏ ਸੀ ਉਹ ਕੰਪਨੀ ਹੀ ਬੰਦ ਹੋ ਚੁੱਕੀ ਆ, ਉਹ ਆਪਣਾ ਕਾਰੋਬਾਰ ਸਮੇਟ ਕੇ ਜਾ ਚੁੱਕੇ ਆ। ਕੀ ਕਾਰਨ ਨੇ, ਕੀ ਹੈ ਸਭ ਕੁਝ, ਉਹ ਤਾਂ ਕਹਿ ਰਿਹਾ ਕਿ ਅਸੀਂ ਪਹਿਲਾਂ ਹੀ ਸੋਚਿਆ ਸੀ ਇੰਨਾ ਟਾਈਮ ਤੱਕ ਕੰਮ ਕਰਨਾ ਵਾ, ਪਰ ਅੰਦਰੋਂ ਗੱਲਾਂ ਕਈ ਵਾਰੀ ਹੋਰ ਵੀ ਹੁੰਦੀਆਂ ਨੇ, ਕਿਉਂਕਿ ਸਿਰਫ ਅਦਾਨੀ ਗਰੁੱਪ ਹੀ ਨਹੀਂ, ਦੁਨੀਆ ਦੀਆਂ ਹੋਰ ਕਈ ਬਹੁਤ ਵੱਡੀਆਂ ਕੰਪਨੀਆਂ ਸੀ ਜਿਨ੍ਹਾਂ ਦੇ ਅਗੇਂਸਟ ਉਹਨਾਂ ਨੇ ਇਹ ਮੁੱਦੇ ਉਠਾਏ ਸੀ। ਤਾਂ ਕਈ ਵਾਰੀ ਇਹ ਵੀ ਹੋ ਜਾਂਦਾ ਕਿ ਜਿਵੇਂ ਉਹ ਲੋੜ ਤੋਂ ਜ਼ਿਆਦਾ ਮੁੰਡਾ ਸੱਚ ਬੋਲਦਾ, ਉਹ ਗੱਲ ਹੁੰਦੀ ਹੈ ਕਿ ਇੰਨੇ ਵੱਡੇ ਲੋਕਾਂ ਦੇ ਨਾਲ ਜਦੋਂ ਤੁਸੀਂ ਐਂ ਕਰਦੇ ਹੋ ਤਾਂ ਤੁਹਾਡੇ ਉੱਪਰ ਅਲੱਗ-ਅਲੱਗ ਡਾਇਰੈਕਸ਼ਨਸ ਤੋਂ ਜਿਹੜਾ ਪ੍ਰੈਸ਼ਰ ਆ ਉਹ ਬਹੁਤ ਜ਼ਿਆਦਾ ਵਾ। ਇਹ ਵੀ ਹੋ ਸਕਦਾ ਜਾਂ ਕੋਈ ਵੀ ਕਾਰਨ ਰਿਹਾ ਹੋਵੇ, ਪਰ ਇਸ ਖਬਰ ਦਾ ਅਦਾਨੀ ਗਰੁੱਪ ਦੇ ਲਈ ਇੱਕ ਮਤਲਬ ਸੁਖਦ ਅਨੁਭਵ ਹੋਊਗਾ ਉਹਨਾਂ ਨੂੰ, ਉਹਨਾਂ ਦੇ ਲਈ ਪੋਜ਼ਿਟਿਵ ਨਿਊਜ਼ ਆ ਕਿ ਉਹਨਾਂ ਦਾ ਜਿਹੜਾ ਸਭ ਤੋਂ ਵੱਡਾ ਦੁਸ਼ਮਣ ਸੀਗਾ, ਜਿਹੜਾ ਹਮੇਸ਼ਾ ਉਹਨਾਂ ਦੇ ਮੋਢੇ ਤੇ ਚੜ੍ਹਿਆ ਰਹਿੰਦਾ ਸੀਗਾ, ਉਹ ਦੁਕਾਨ ਹੀ ਬੰਦ ਹੋ ਗਈ, ਉਹ ਚਲੇ ਗਏ। ਪਹਿਲੀ ਚੀਜ਼। ਦੂਸਰੀ ਖਬਰ ਵੀ ਅਦਾਨੀ ਗਰੁੱਪ ਦੇ ਲਈ ਇੱਕ ਬਹੁਤ ਹੀ ਵੱਡੀ ਆ। ਇੱਕ ਦਿਨ ਦੇ ਵਿੱਚ ਦੋ ਬਹੁਤ ਵੱਡੀਆਂ ਪੋਜ਼ਿਟਿਵ ਖਬਰਾਂ ਆਈਆਂ ਨੇ ਇਸ ਗਰੁੱਪ ਲਈ। ਅਗਲੀ ਹੈਗੀ ਆ ਅਦਾਨੀ ਐਨਰਜੀ ਕੰਪਨੀ ਆ, ਉਹਦੇ ਬਿਹਾਫ ਤੋਂ ਉਹ ਹੈਗੀ ਆ ਕਿ ਅੱਜ ਤੱਕ ਦਾ ਇਹਨਾਂ ਨੂੰ ਸਭ ਤੋਂ ਵੱਡਾ ਕੰਟਰੈਕਟ ਮਿਲਿਆ। ਕੰਟਰੈਕਟ ਹੈ 25,000 ਕਰੋੜ ਦਾ। ਕਿਸ ਚੀਜ਼ ਦਾ ਮਿਲਿਆ? ਪਾਵਰ ਟਰਾਂਸਮਿਸ਼ਨ ਦਾ। ਤੇ ਇਹ ਹੈਗਾ ਭਾਦਲਾ ਰਾਜਸਥਾਨ ਤੋਂ ਫਤਿਹਪੁਰ ਯੂਪੀ ਤੱਕ ਦਾ, ਉੱਥੋਂ ਤੱਕ ਦੀ ਪੂਰੀ ਦੀ ਪੂਰੀ ਜਿਹੜੀ ਪਾਵਰ ਟਰਾਂਸਮਿਸ਼ਨਸ ਦੀ ਨੈਟਵਰਕ ਚੱਲਣਾ ਵਾ ਸਾਰੇ ਦਾ ਸਾਰਾ, ਉਹਦੇ ਪੂਰੇ ਦਾ ਪੂਰਾ ਕੰਟਰੈਕਟ 25,000 ਕਰੋੜ ਦਾ ਜਿਹੜਾ ਕਿ ਮਿਲਿਆ ਅਦਾਨੀ ਗਰੁੱਪ ਨੂੰ, ਅਦਾਨੀ ਐਨਰਜੀ ਸੋਲੂਸ਼ਨਸ ਨੂੰ। ਇੰਨਾ ਵੱਡਾ ਕੰਟਰੈਕਟ ਮਿਲਣਾ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈਗੀ ਆ। ਤਾਂ ਇਹ ਇੱਕ ਨਿਊਜ਼ ਸੀਗੀ। ਇਹ ਤਾਂ ਹੋ ਗਈ ਜੀ ਆਪਣੀ ਮੇਨ ਗੱਲ ਕਿ ਇੱਕ ਹੀ ਗਰੁੱਪ ਦੇ ਨਾਲ ਦੋ ਬਹੁਤ ਹੀ ਵੱਡੀਆਂ ਪੋਜ਼ਿਟਿਵ ਨਿਊਜ਼ ਆ ਗਈਆਂ, ਤਾਂ ਪਤਾ ਹੋਣਾ ਚਾਹੀਦਾ ਵਾ। ਹੁਣ ਆਪਾਂ ਗੱਲ ਕਰ ਲੈਂਦੇ ਆ ਕੁਝ ਕੁਐਸਚਨਸ ਦੀ। ਸਭ ਤੋਂ ਪਹਿਲਾ ਕੁਐਸਚਨ ਹੈਗਾ ਜੀ ਜਸਕਰਨ ਸਿੰਘ ਹੋਣਾ ਦਾ, ਆਈਕਿਊ ਲਾਈਟਿੰਗ ਬਾਰੇ ਉਹ ਪੁੱਛ ਰਹੇ ਆ। ਤੇ ਇੱਕ ਤਾਂ ਕਿਉਂ ਇਹਦਾ ਸ਼ੇਅਰ ਡਿੱਗ ਰਿਹਾ ਵਾ ਆਈਕਿਊ ਲਾਈਟਿੰਗ ਦਾ।
ਜਿਹੜੇ ਲਾਸਟ ਰਿਜ਼ਲਟ ਆਏ ਆ ਉਹ ਚੰਗੇ ਨਹੀਂ ਆਏ, ਉਹ ਬੁਰੇ ਆਏ ਆ, ਤੇ ਉਹ ਐਕਸਪੈਕਟਡ ਲਾਈਨ ਤੇ ਵੀ ਸੀ, ਕਿਉਂਕਿ ਜਿਹੜੀ ਇਕਨੋਮੀ ਦੀ ਕੰਡੀਸ਼ਨ ਪਿਛਲੇ ਕੁਝ ਟਾਈਮ ਤੋਂ ਖਰਾਬ ਚੱਲ ਰਹੀ ਆ, ਤਾਂ ਬਹੁਤ ਥੋੜ੍ਹੀਆਂ ਕੰਪਨੀਆਂ ਨੇ ਇਸ ਵਾਰ ਜਿਨ੍ਹਾਂ ਨੇ ਰਿਜ਼ਲਟ ਚੰਗੇ ਦਿੱਤੇ ਆ, ਜ਼ਿਆਦਾਤਰ ਦੇ ਰਿਜ਼ਲਟ ਬੁਰਿਆਂ ਦੇ ਵੱਲ ਜ਼ਿਆਦਾ ਰਹੇ ਆ। ਉੱਪਰੋਂ ਕੀ ਹੋ ਗਿਆ, ਮਾਰਕੀਟ ਸੈਂਟੀਮੈਂਟ ਜਿਹੜਾ ਸੀ ਉਹ ਨੈਗੇਟਿਵ ਆ, ਤੇ ਉਹਦੇ ਕਾਰਨ ਜਿਹੜੀਆਂ ਕੰਪਨੀ ਦੇ ਰਿਜ਼ਲਟ ਬੁਰੇ ਆਏ ਉਹਨਾਂ ਨੂੰ ਕੁਝ ਜ਼ਿਆਦਾ ਹੋਰ ਉਹਨਾਂ ਦੀ ਪਿਟਾਈ ਹੋਈ ਆ। ਤਾਂ ਇਹ ਇੱਕ ਤਾਂ ਪਹਿਲਾ ਕਾਰਨ ਰਿਹਾ ਵਾ। ਹੁਣ ਆਪਾਂ ਜੇ ਵੈਸੇ ਥੋੜ੍ਹੀ ਗੱਲ ਕਰ ਲਈਏ IQ lighting ਦੀ, ਕਿਉਂਕਿ ਇਸ ਕੰਪਨੀ ਨੂੰ ਮੈਂ ਪਹਿਲਾਂ ਵੀ ਕਵਰ ਕਰ ਚੁੱਕਿਆ, ਤੁਹਾਡੇ ਨਾਲ ਇਹਨੂੰ ਡਿਸਕਸ ਕਰ ਚੁੱਕਿਆ ਵਾਂ, ਤੇ ਇਸ ਕਰਕੇ ਵੈਸੇ ਵੀ ਮੇਰੀ ਜ਼ਿੰਮੇਵਾਰੀ ਬਣਦੀ ਹੈ ਇਹਦੇ ਬਾਰੇ ਤੁਹਾਨੂੰ ਦੱਸਣਾ। LED lighting ਦਾ ਜਿਹੜਾ ਬਿਜ਼ਨਸ ਆ, ਉਹਦੇ ਪੂਰੀ ਦੀ ਪੂਰੀ ਵੈਲਿਊ ਚੇਨ ਦੇ ਵਿੱਚ ਇਹ ਕੰਪਨੀ ਕੰਮ ਕਰਦੀ ਆ। ਮਤਲਬ ਡਿਜ਼ਾਈਨ ਤੋਂ ਲੈ ਕੇ, ਪੇਪਰ ਤੋਂ ਲੈ ਕੇ, ਜਿੱਥੇ ਇੰਜੀਨੀਅਰ ਬੈਠ ਕੇ ਸੋਚਦੇ ਵੀ ਇਸ ਇਸ ਤਰ੍ਹਾਂ ਨਾਲ ਇਹ ਚੀਜ਼ਾਂ ਹੋਣਗੀਆਂ, ਤੋਂ ਲੈ ਕੇ ਫਾਈਨਲ ਪ੍ਰੋਡਕਟ ਤੱਕ, ਜਿਹੜੀ ਹੱਥ ਦੇ ਵਿੱਚ ਫਾਈਨਲ ਪ੍ਰੋਡਕਟ ਆਉਂਦੀ ਆ, ਕੰਜ਼ਿਊਮਰ ਲੈ ਲੈਂਦਾ, ਉੱਥੋਂ ਤੱਕ ਦਾ ਪੂਰਾ ਦਾ ਪੂਰਾ ਕੰਮਕਾਰ IQ lighting ਵਾਲਿਆਂ ਦਾ। ਅਗਲੀ ਚੀਜ਼ ਹੈ, ਇਹ ਕੰਪਨੀ ਹੈ B2B, business to business. ਇਹ ਸਾਰੇ ਕੁਛ, ਸਾਰੇ ਇਕਵਿਪਮੈਂਟ, ਇਹ ਜਿਹਾ ਸਾਰਾ ਕੁਝ ਬਣਾ ਕੇ ਦਿੰਦੀ ਆ ਬਾਕੀ ਦੀਆਂ ਕੰਪਨੀਆਂ ਨੂੰ, ਜਿਹੜੀਆਂ ਫਿਰ ਉਹਨਾਂ ਨੂੰ ਹੋਰ ਥੋੜ੍ਹਾ ਬਹੁਤ ਇੱਧਰ ਉੱਧਰ ਕੁਛ ਕਰਕੇ ਆਪਣੇ ਬ੍ਰਾਂਡ ਦੇ ਨਾਮ ਥੱਲੇ ਵੇਚਦੀਆਂ ਨੇ। ਹੁਣ ਅਗਲੀ ਗੱਲ ਆ ਕਿ ਇੱਕ ਤਾਂ ਇਹਨਾਂ ਦਾ ਪਿੱਛੇ ਜਿਹੇ ਕੈਪੈਕਸ ਬਹੁਤ ਜ਼ਿਆਦਾ ਰਿਹਾ। ਕੈਪੈਕਸ ਮਤਲਬ ਇਹਨਾਂ ਨੇ ਹੋਰ ਆਪਣਾ investment ਬਹੁਤ ਕੀਤੀ ਆ। ਦੋ ਹੋਰ ਫੀਲਡ ਦੇ ਵਿੱਚ ਇਹ ਕੰਪਨੀ ਜਾ ਰਹੀ ਹੈ, ਇੱਕ ਹੈਗਾ ਵੇਸਟ ਮੈਨੇਜਮੈਂਟ, ਇੱਕ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਚੱਲਦਾ ਵਾ ਸੋਲਰ ਪੈਨਲ। ਤਾਂ ਨਵੇਂ ਫੀਲਡ ਦੇ ਵਿੱਚ ਜਾਣ ਲਈ ਤੁਹਾਨੂੰ ਪੈਸਾ ਬਹੁਤ ਜ਼ਿਆਦਾ ਲਾਉਣਾ ਪੈਂਦਾ, ਤਾਂ ਇੱਕ ਤਾਂ ਉਹਦਾ ਵੀ ਫਰਕ ਪਿਆ ਇਹਨਾਂ ਦੇ ਰਿਜ਼ਲਟ ਦੇ ਉੱਪਰ, ਮਤਲਬ ਉਹ ਚੀਜ਼ਾਂ ਵੀ ਦਿਖੀਆਂ ਇਹਨਾਂ ਦੀ ਬੈਲੈਂਸ ਸ਼ੀਟ ਦੇ ਉੱਪਰ ਦਿਖੀਆਂ, ਕਿਉਂਕਿ ਖਰਚਾ ਜ਼ਿਆਦਾ ਹੋ ਗਿਆ ਇਸ ਵਾਰ। ਤਾਂ ਇਹ ਗੱਲ ਆ, ਪਰ ਹੌਲੀ ਹੌਲੀ ਕਰਕੇ ਉਹ ਜਿਹੜਾ ਵੇਸਟ ਮੈਨੇਜਮੈਂਟ ਵਾਲਾ ਇਹਨਾਂ ਦਾ ਪਾਰਟ ਆ ਤੇ ਜਿਹੜਾ ਉਹ ਸੋਲਰ ਪੈਨਲਸ ਵਾਲਾ, ਹੌਲੀ ਹੌਲੀ ਜਦੋਂ ਉਹ ਚੱਲਣਗੇ, ਉਹਨਾਂ ਚੋਂ ਪ੍ਰੋਡਕਟ ਨਿਕਲਣਗੀਆਂ, ਲੋਕਾਂ ਤੱਕ ਪਹੁੰਚਣਗੀਆਂ, ਇਹਨਾਂ ਨੂੰ ਪੈਸੇ ਬਣਨਗੇ, ਤਾਂ ਉਹ ਵੀ ਚੀਜ਼ ਇਹਨਾਂ ਦੇ ਲਈ ਬੈਟਰ ਹੋ ਜਾਣਗੀਆਂ। ਫਿਰ ਅਗਲੀ ਚੀਜ਼ ਜਿਹੜੀ ਇਹਨਾਂ ਦੇ ਲਈ ਚੰਗੀ ਆ ਉਹ ਇਹ ਹੈ ਕਿ ਜਿਸ ਸੈਗਮੈਂਟ ਦੇ ਵਿੱਚ ਇਹ ਹੈਗੇ ਨੇ, ਉੱਥੇ ਅਸਲ ਦੇ ਵਿੱਚ ਇਹਨਾਂ ਦਾ ਕੋਈ ਬਹੁਤ ਜ਼ਿਆਦਾ ਵੱਡਾ ਕੰਪੀਟੀਟਰ ਕੋਈ ਵੀ ਨਹੀਂ ਹੈਗਾ, ਤੇ ਜਿੰਨੀਆਂ ਵੀ ਵੱਡੀਆਂ ਇਲੈਕਟ੍ਰੋਨਿਕਸ ਦੀਆਂ ਕੰਪਨੀਆਂ ਨੇ ਉਹਨਾਂ ਸਾਰਿਆਂ ਨੂੰ IQ lighting ਵਾਲੇ ਹੀ ਪ੍ਰੋਡਕਟਸ ਜਿਹੜੀਆਂ ਨੇ ਉਹ ਸਪਲਾਈ ਕਰਦੇ ਆ। ਤਾਂ ਮੈਂ ਗਲਤ ਹੋ ਸਕਦਾ, ਕੋਈ ਇਹਦੇ 'ਚ ਬਹੁਤ ਵੱਡੀ ਗੱਲ ਨਹੀਂ ਹੈਗੀ, ਇਨਸਾਨ ਗਲਤ ਹੁੰਦਾ ਵਾ, ਪਰ ਮੇਰੀ ਨਿੱਜੀ ਰਾਏ ਇਹ ਹੈਗੀ ਆ ਕਿ ਇੱਕ ਬਹੁਤ ਹੀ ਚੰਗੀ ਕੰਪਨੀ ਆ। ਫਿਲਹਾਲ ਮਾਰਕੀਟ ਦੇ ਥੱਲੇ ਹੋਣ ਕਰਕੇ, ਕੁਝ ਰਿਜ਼ਲਟ ਥੱਲੇ ਹੋਣ ਦੇ ਕਾਰਨ ਚੰਗੇ ਪ੍ਰਾਈਸ ਦੇ ਉੱਪਰ ਹੈਗੀ ਆ। ਤੇ ਜੇ ਇਹਦੇ ਵਿੱਚ ਕੋਈ ਇਨਵੈਸਟਰ, ਕਿਉਂਕਿ ਵੈਸੇ ਵੀ ਤੁਹਾਨੂੰ ਇੱਕ ਲੰਬਾ ਨਜ਼ਰੀਆ ਹੀ ਰੱਖਣਾ ਚਾਹੀਦਾ, ਛੋਟਾ ਨਜ਼ਰੀਆ ਆਪਾਂ ਨੂੰ ਕਦੇ ਨਹੀਂ ਰੱਖਣਾ ਚਾਹੀਦਾ। ਜਿਵੇਂ ਮੈਂ ਹਮੇਸ਼ਾ ਹੀ ਉਹ ਐਵੇਂ ਬਣਾ ਕੇ ਕਹਿ ਦਿੰਦਾ ਹੁੰਦਾ ਕਿ ਇੱਕ ਲੌਂਗ ਟਰਮ ਸੋਚੋ, ਜਿਵੇਂ 30 ਸਾਲ ਆ, 20 ਸਾਲ ਆ, ਤਾਂ ਉਹਦੇ ਵਿੱਚ ਹੌਲੀ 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 ਇਹ ਮਤਲਬ ਆ ਦੇਖੋ ਥੱਲੇ ਵੀ ਆਇਆ ਫਿਰ ਉੱਪਰ, ਉਹ ਐਟ the and ਉਹਨਾਂ ਨੇ ਉੱਪਰ ਹੀ ਜਾਣਾ ਹੁੰਦਾ। ਪਰ ਜਦੋਂ ਆਪਾਂ ਉਹਨੂੰ ਬਹੁਤ ਛੋਟੇ ਫਰੇਮ 'ਚ ਕਰ ਦਿੰਨੇ ਆ, ਬਿਲਕੁਲ ਹੀ ਛੋਟੇ ਦੇ ਵਿੱਚ, ਤਾਂ ਉਹ ਕਈ ਵਾਰੀ ਥੱਲੇ ਆਈ ਹੁੰਦੀ ਆ। ਤਾਂ ਸੇਮ ਉਹ ਚੀਜ਼ ਇਹਦੇ ਨਾਲ ਹੋ ਰਹੀ ਆ। ਤਾਂ ਇਹ ਹੈਗੀ ਹੈ ਜੀ ਗੱਲ। ਤਾਂ ਇਹ ਸੀਗਾ ਤੁਹਾਡੇ ਕੁਐਸਚਨ ਦਾ ਜਵਾਬ ਜਸਕਰਨ ਜੀ।
ਅਗਲਾ ਕੁਐਸਚਨ ਹੈਗਾ ਅਕਬਰ ਖਾਨ ਹੁਣਾਂ ਦਾ ਤੇ ਐਵਰੈਸਟ ਕੰਤੋ ਬਾਰੇ। ਚੰਗਾ ਸ਼ੇਅਰ ਹੈਗਾ ਜੀ, ਚੰਗੀ ਕੰਪਨੀ ਆ ਅਕਬਰ ਖਾਨ ਜੀ। ਸੀਮਲੈਸ ਗੈਸ ਸਿਲੰਡਰ ਬਣਾਉਂਦੇ ਨੇ ਇਹ ਤੇ CNG ਵਾਲੇ ਸਿਲੰਡਰ ਬਹੁਤ ਜ਼ਿਆਦਾ ਨੇ ਇਹਨਾਂ ਦੇ ਪ੍ਰੋਡਕਟ ਲਾਈਨ ਦੇ ਵਿੱਚ। 2.4 ਮਿਲੀਅਨ ਤਾਂ ਇੰਡਸਟਰੀਅਲ ਸਿਲੰਡਰ ਦੀ ਇਹਨਾਂ ਦੀ ਕੈਪੈਸਿਟੀ ਜਿਹੜੇ ਹਾਲੇ ਤੱਕ ਇਹ ਬਣਾ ਚੁੱਕੇ ਆ, ਤੇ ਜਿਹੜੇ CNG ਵਾਲੇ ਆ ਉਹ ਤਕਰੀਬਨ 1.1 ਮਿਲੀਅਨ ਆ ਇਹਨਾਂ ਦੇ ਜਿਹੜੇ ਇਹਨਾਂ ਨੇ ਬਣਾਏ ਨੇ। ਇਸ ਤੋਂ ਅਗਲੀ ਗੱਲ ਆ ਕਿ ਏਸ਼ੀਆ ਦੀ ਸਭ ਤੋਂ ਵੱਡੀ ਕੰਪਨੀ ਆ ਐਵਰੈਸਟ ਕੰਤੋ EKC, ਤਾਂ ਬਹੁਤ ਵੱਡਾ ਹੋ ਗਿਆ ਕੰਮਕਾਰ। ਜੇ ਏਸ਼ੀਆ ਦੇ ਤੁਸੀਂ ਸਭ ਤੋਂ ਵੱਡੇ ਸਪਲਾਇਰ ਹੈਗੇ ਹੋ ਇਸ ਚੀਜ਼ ਦੇ, ਸਿਲੰਡਰਾਂ ਦੀ ਲੋੜ ਤਾਂ ਹੈਗੀ ਹੀ ਹੈਗੀ ਆ। ਅੱਗੇ ਵੀ ਮੈਂ ਕਹਿੰਦਾ ਹੁੰਦਾ ਕਿ ਉਹ ਚੀਜ਼ ਦੇਖੋ ਕਿ ਜਿਹੜੀ ਪ੍ਰੋਡਕਟ ਦੀ ਵੈਲਿਊ, ਸੌਰੀ ਡਿਮਾਂਡ ਅੱਗੇ ਤੱਕ ਰਹਿਣੀ ਆ, ਤਾਂ ਸਿਲੰਡਰ ਤਾਂ ਉਹ ਚੀਜ਼ ਹੈਗੀ ਆ, ਸਪੈਸ਼ਲੀ ਇੰਡਸਟਰੀ ਵਾਲੇ ਹੋਏ ਤੇ CNG ਵਾਲੇ, ਇਹਨਾਂ ਦੀ ਡਿਮਾਂਡ ਰਹਿਣੀ ਆ, ਤੇ ਇਸ ਕਰਕੇ। ਪਰ ਹਾਂ ਇਹ ਆ ਕਿ ਪਿੱਛੇ ਜੇ ਜਿਹੜਾ ਸ਼ੇਅਰ ਪ੍ਰਾਈਸ ਆ ਉਹ ਇੱਕਦਮ ਬਹੁਤ ਜ਼ਿਆਦਾ ਵਧਿਆ ਹੋਇਆ ਸੀਗਾ, ਤੇ ਉਹਦੇ ਕਰਕੇ ਹੋ ਸਕਦਾ ਕਿ ਇਨਵੈਸਟਰ ਦਾ ਪੇਸ਼ੈਂਸ ਚੈੱਕ ਕਰੇ ਇਹ ਕੰਪਨੀ, ਬਟ ਕੰਪਨੀ ਚੰਗੀ ਆ। ਅਗਲਾ ਕੁਐਸਚਨ ਹੈਗਾ ਜੀ, ਨਾਮ ਇਹਨਾਂ ਨੇ ਲਿਖਿਆ ਸਕੁਇਡ ਗੇਮ, ਤੇ ਇਹ ਬੜੀ ਤਕੜੀ ਕੋਰੀਅਨ ਸੀਰੀਜ਼ ਆ। ਜੇ ਕਿਸੇ ਨੇ ਨਹੀਂ ਦੇਖੀ ਤਾਂ ਪਹਿਲਾਂ ਸਕੁਇਡ ਗੇਮ ਵੀ ਜ਼ਰੂਰ ਦੇਖ ਲਿਓ। ਹੁਣ ਸੈਕੰਡ ਪਾਰਟ ਵੀ ਆ ਗਿਆ, ਮੈਂ ਹਾਲੇ ਦੇਖਿਆ ਨਹੀਂ, ਇਹ ਵੀ ਦੇਖੂੰਗਾ। ਤੇ ਪ੍ਰਿੰਸ ਪਾਈਪ ਦੇ ਬਾਰੇ ਚ ਇਹਨਾਂ ਦਾ ਕੁਐਸਚਨ ਹੈਗਾ, ਤੇ ਇੱਥੇ ਪੁੱਛ ਰਿਹਾ ਕਿ 500 ਦੇ ਲੈਵਲ ਤੱਕ ਇਹ ਕਦੋਂ ਜਾਊਗਾ। ਮੈਨੂੰ ਕੁਝ ਪਤਾ ਨਹੀਂ ਹੈਗਾ ਜੀ 500 ਦੇ ਲੈਵਲ ਤੱਕ ਕਦੋਂ ਜਾਊਗਾ, ਭਵਿੱਖ ਦੱਸਣ ਵਾਲਾ ਮੈਂ ਹੈ ਨਹੀਂ। ਬਟ ਹਾਂ, ਇੱਕ ਚੀਜ਼ ਮੈਂ ਤੁਹਾਨੂੰ ਇੱਥੇ ਦੱਸਦਾ, ਮੈਂ ਇੱਥੇ ਕੁਝ ਲਿਖ ਕੇ ਨਾਲ ਲਿਆ ਆ, ਮੈਨੂੰ ਸੌਖਾ ਰਹਿੰਦਾ ਇਸ ਤਰ੍ਹਾਂ ਲਿਖਤ ਵਿੱਚ ਚੀਜ਼ਾਂ ਰੱਖਣੀਆਂ। 70 ਰੁਪਏ ਦਾ ਰੇਟ ਸੀਗਾ, ਤਰੀਕ ਸੀਗੀ 22 ਮਈ ਸਨ 2020 ਨੂੰ। 2020, ਅੱਧ 2020 ਦੇ ਵਿੱਚ ਸ਼ੇਅਰ ਦਾ ਪ੍ਰਾਈਸ ਸੀਗਾ 70 ਰੁਪਏ। ਅਗਲੇ ਸਾਲ 21 ਨੂੰ, 2021 ਨੂੰ ਨਵੰਬਰ ਦੇ ਵਿੱਚ, ਮਤਲਬ ਲਾ ਲਓ ਕਿ 17 ਕੁ ਮਹੀਨਿਆਂ ਦੇ ਵਿੱਚ ਇਸ ਕੰਪਨੀ ਦਾ ਸ਼ੇਅਰ 70 ਰੁਪਏ ਤੋਂ 870 ਰੁਪਏ ਹੋ ਗਿਆ। 17 ਮਹੀਨਿਆਂ ਦੇ ਵਿੱਚ ਕੰਪਨੀ ਦਾ ਸ਼ੇਅਰ ਤਕਰੀਬਨ 12 ਗੁਣਾ ਵੱਧ ਗਿਆ। 12 ਗੁਣਾ, 12% ਨਹੀਂ, 12 ਗੁਣਾ। ਤਾਂ ਹੁਣ ਤੁਸੀਂ ਦੇਖ ਲਓ ਕਿ ਜਿੰਨਾ ਵਿਚਾਰੇ ਦਾ ਇੱਕ ਵਾਰ ਮੇਰੇ ਖਿਆਲ 'ਚ ਜੂਸ ਨਿਕਲਣਾ ਸੀ ਉਹ ਨਿਕਲ ਗਿਆ, ਤੇ ਉਸ ਤੋਂ ਬਾਅਦ ਮਾਰਕੀਟ ਦਾ ਸੈਂਟੀਮੈਂਟ ਡਾਊਨ ਹੈਗਾ, ਤੇ ਸਪੈਸ਼ਲੀ ਇਹ ਵਾਲੀਆਂ ਜਿਹੜੀਆਂ ਕੰਪਨੀਆਂ ਜਿਹੜੀਆਂ ਪਹਿਲਾਂ ਇੰਨੀਆਂ ਕੁ ਜ਼ਿਆਦਾ ਵਧੀਆਂ ਨੇ, ਇਹਨਾਂ ਨੇ ਤਾਂ ਥੱਲੇ ਆਉਣਾ ਹੀ ਸੀਗਾ। ਇਸੇ ਕਾਰਨ ਕਰਕੇ ਇਹ ਕੰਪਨੀ ਹੁਣ ਸ਼ੇਅਰ ਪ੍ਰਾਈਸ ਇਹਦਾ ਉਸ ਤੋਂ ਥੱਲੇ ਆਇਆ ਹੋਇਆ, ਕਿਉਂਕਿ 70 ਤੋਂ ਚੱਲੀ ਹੋਈ ਕੰਪਨੀ ਆ, ਕਿਸੇ ਨੇ 100 ਦੇ ਉੱਪਰ ਲਿਆ ਹੋਊ, ਕਿਸੇ ਨੇ 200, ਕਿਸੇ ਨੇ 300 ਦੇ ਉੱਪਰ, ਤਾਂ ਉਹਨਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਇਹਦੇ 'ਚ ਪ੍ਰੋਫਿਟ ਬਣਿਆ ਹੋਊ ਉਹਨਾਂ ਲੋਕਾਂ ਨੂੰ। ਤੇ ਜਦੋਂ ਮਾਰਕੀਟ ਸੈਂਟੀਮੈਂਟ ਡਾਊਨ ਹੁੰਦਾ ਵਾ ਤਾਂ ਉਹਨਾਂ ਨੇ ਉੱਥੇ ਆਪਣਾ ਪੈਸਾ ਕੱਢ ਲਿਆ, ਸਟਾਕ ਪ੍ਰਾਈਸ ਥੱਲੇ ਆ ਗਿਆ। ਹੁਣ ਇਹ ਆ ਹੌਲੀ ਹੌਲੀ ਕਰਕੇ ਕਦੇ ਰਿਕਵਰੀ ਵੀ ਹੋਊਗੀ। ਮੇਨ ਆਪਾਂ ਗੱਲ ਕਰੀਏ ਜੇ ਕੰਪਨੀ ਦੀ, ਤਾਂ ਕੰਪਨੀ ਚੰਗੀ ਆ, ਕੰਪਨੀ ਬੁਰੀ ਨਹੀਂ ਹੈ। ਬਟ ਹਾਂ, 500 ਦਾ ਪ੍ਰਾਈਸ ਕਦੋਂ ਜਾਊਗਾ ਉਹ ਮੈਨੂੰ ਕੋਈ ਉਹਦੇ 'ਚ ਆਈਡੀਆ ਨਹੀਂ ਹੈਗਾ ਜੀ, ਕਿਉਂਕਿ ਪ੍ਰਾਈਸ ਨਹੀਂ ਮੈਂ ਦੱਸ ਸਕਦਾ। ਵੈਸੇ ਵੀ ਤੁਸੀਂ ਦੇਖੋ ਜਿਹੜੀ ਐਪਰੀਸੀਏਸ਼ਨ ਹੋਈ ਉਹ ਬਹੁਤ ਹੀ ਜ਼ਿਆਦਾ ਹੋ ਗਈ। ਤੇ ਹਾਂ, ਹੌਲੀ ਹੌਲੀ ਕਰਕੇ ਜਿਹੜੀਆਂ ਚੰਗੀਆਂ ਕੰਪਨੀਆਂ ਹੁੰਦੀਆਂ ਨੇ ਉਹ ਟਾਈਮ ਪਾ ਕੇ ਤਾਂ ਉੱਪਰ ਵੱਲ ਨੂੰ ਹੀ ਮੂਵ ਕਰਦੀਆਂ ਰਹਿੰਦੀਆਂ ਨੇ।
ਇੱਕ ਚੰਗੀ ਖਬਰ ਜਿਹੜੀ ਪ੍ਰਿੰਸ ਪਾਈਪ ਦੇ ਨਾਲ ਹੈਗੀ ਆ, ਜਿਹੜੀ ਸ਼ਾਇਦ ਤੁਹਾਨੂੰ, ਤੁਸੀਂ ਸਕੁਇਡ ਗੇਮ ਕਰਕੇ ਨਾਮ ਲਿਖਿਆ, ਤੇ ਤੁਹਾਡੇ ਲਈ ਚੰਗੀ ਹੋਊਗੀ, ਤੁਹਾਨੂੰ ਇੱਕ ਚੀਜ਼ ਧਰਵਾਸ ਦਊਗੀ, ਉਹ ਇਹ ਹੈਗੀ ਆ, ਹਾਲ ਫਿਲਹਾਲ ਦੇ ਵਿੱਚ FIIs ਨੇ ਤੇ DIIs ਦੋਨਾਂ ਨੇ ਕਾਫੀ ਜ਼ਿਆਦਾ ਖਰੀਦਦਾਰੀ ਕੀਤੀ ਆ ਇਸ ਕੰਪਨੀ ਦੇ ਵਿੱਚ, ਕਿਉਂਕਿ ਸ਼ੇਅਰ ਪ੍ਰਾਈਸ ਥੋੜਾ ਡਾਊਨ ਆਇਆ, ਇਸ ਕਰਕੇ ਕਾਫੀ ਖਰੀਦਦਾਰੀ ਹੋਣਾ ਚੰਗਾ ਸਾਈਨ ਆ ਇਸ ਕੰਪਨੀ ਦੇ ਲਈ। ਅਗਲਾ ਕੁਐਸਚਨ ਹੈਗਾ ਜੀ ਇੰਦਰਜੀਤ ਸਿੰਘ ਹੋਣਾ ਦਾ MTAR technology ਬਾਰੇ। ਬਹੁਤ ਹੀ ਵਧੀਆ ਕੁਐਸਚਨ ਆ ਤੁਹਾਡਾ, ਬਹੁਤ ਹੀ ਇੰਟਰਸਟਿੰਗ ਕੰਪਨੀ ਹੈਗੀ ਆ ਇਹ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਕੀ ਕੰਮ ਕਰਦੇ ਨੇ। ਡਿਫੈਂਸ ਵਿੱਚ ਨੇ ਤੇ ਐਰੋਸਪੇਸ ਵਿੱਚ ਨੇ, ਸੋਲਰ ਸੈਲਸ ਵਿੱਚ ਨੇ, ਨਿਊਕਲੀਅਰ ਐਨਰਜੀ, ਕਲੀਨ ਐਨਰਜੀ, ਮਤਲਬ ਜੋ ਵੀ ਚੀਜ਼ਾਂ ਭਵਿੱਖ ਦੇ ਵਿੱਚ ਵੱਡੀਆਂ ਹੋਣ ਜਾ ਰਹੀਆਂ ਨੇ, ਜਿੱਥੇ ਜ਼ਿਆਦਾ ਟੈਕਨੋਲੋਜੀ ਦਾ ਹਿੱਸਾ ਰਹੂਗਾ, ਯੋਗਦਾਨ ਰਹੂਗਾ, ਉੱਥੇ ਸਾਰੇ ਕਿਤੇ MTR technology ਦੀ ਪ੍ਰੈਜ਼ੈਂਸ ਹੈਗੀ ਆ। ਉਸ ਤੋਂ ਇਲਾਵਾ ਬੇਰਿੰਗਸ ਬਣਾਉਂਦੀ ਆ, ਬਾਲ ਸਕਰੂ, ਵਾਟਰ ਲੁਬਰੀਕੇਟਡ ਬੇਰਿੰਗਸ ਨੇ, ਰੋਲਰ ਸਕਰੂਜ਼ ਨੇ, ਇਲੈਕਟ੍ਰੋਮਕੈਨੀਕਲ ਐਕਚੁਏਸ਼ਨ ਸਿਸਟਮ ਹੈਗਾ, ਅਸੈਂਬਲੀਜ਼ ਨੇ, ਮਤਲਬ ਇਸ ਇਸ ਤਰ੍ਹਾਂ ਦਾ ਡਾਈਵਰਸੀਫਾਈ ਕਰਨ ਦੀ ਕੋਸ਼ਿਸ਼ ਆ, ਪਰ ਉਹਦੀ ਗੱਲ ਥੋੜੀ ਬਾਅਦ ਚੋਂ ਕਰਾਂਗੇ। ਮੇਨ ਇਹਨਾਂ ਦਾ ਬਿਜ਼ਨਸ ਹੈਗਾ ਜਿਨ੍ਹਾਂ ਚੀਜ਼ਾਂ ਦੀ ਗੱਲ ਆਪਾਂ ਪਹਿਲਾਂ ਕੀਤੀ ਆ। ਬੈਲੈਂਸ ਸ਼ੀਟ ਇਸ ਕੰਪਨੀ ਦੀ ਬਹੁਤ ਹੀ ਜ਼ਿਆਦਾ ਵਧੀਆ ਵਾ। ਇੱਕ ਚੀਜ਼ ਆ ਜਿਹੜੀ ਇਹਨਾਂ ਲਈ ਬਹੁਤ ਹੀ ਜ਼ਿਆਦਾ ਚੰਗੀ ਵੀ ਆ, ਪਰ ਥੋੜੀ ਜਿਹੀ ਬੁਰੀ ਆ। ਬੁਰੀ ਨਹੀਂ ਹੈਗੀ, ਜਿਹੜੇ ਰਿਜ਼ਲਟ ਇਹਨਾਂ ਦੇ ਪਿੱਛੇ ਜੇ ਥੋੜੇ ਬੁਰੇ ਆ ਰਹੇ ਆ, ਉਹਦਾ ਇੱਕ ਕਾਰਨ ਆ। ਹੁਣ ਮੈਂ ਤੁਹਾਨੂੰ MTR ਦੇ ਸਿਸਟਮ ਬਾਰੇ ਥੋੜਾ ਸਮਝਾਉਣਾ ਇੱਥੇ। ਮੈਂ ਹੁਣੇ ਤੁਹਾਨੂੰ ਬੋਲਿਆ ਸੀਗਾ ਕਿ ਫਿਊਲ ਸੈੱਲ ਦੇ ਵਿੱਚ ਵੀ, ਸੋਲਰ ਸੈੱਲਸ ਦੇ ਵਿੱਚ ਬਹੁਤ ਵੱਡਾ ਪਾਰਟ ਹੈਗਾ MTR technology ਦਾ। ਪੂਰੀ ਦੁਨੀਆ ਦੀ ਜਿਹੜੀ ਸਭ ਤੋਂ ਵੱਡੀ ਕੰਪਨੀ ਆ ਪੂਰੀ ਦੁਨੀਆ ਦੀ ਫਿਊਲ ਸੈਲਸ ਦੀ, ਉਹ ਹੈਗੀ ਆ ਬਲੂਮ ਐਨਰਜੀ। ਬਲੂਮ ਐਨਰਜੀ ਤੋਂ ਵੱਡੀ ਦੁਨੀਆ 'ਚ ਕੋਈ ਕੰਪਨੀ ਨਹੀਂ ਹੈਗੀ। ਤੇ MTR technology ਦਾ 70% ਜਿਹੜਾ ਹੁਣ ਉਹਨੂੰ ਆਪਾਂ ਕੀ ਕਹਿ ਸਕਦੇ ਹਾਂ, ਰੈਵਨਿਊ, ਮਤਲਬ ਜਿਹੜਾ ਉਹਨਾਂ ਨੂੰ ਪੈਸਾ ਆਉਂਦਾ ਵਾ MTR technology ਨੂੰ, ਉਹ 70% ਸਿਰਫ ਬਲੂਮ ਐਨਰਜੀ ਤੋਂ ਆਉਂਦਾ। ਤਾਂ ਇਹ ਚੰਗੀ ਚੀਜ਼ ਵੀ ਆ। ਚੰਗੀ ਸਿਰਫ ਇਸ ਕਰਕੇ ਆ ਕਿ ਉਹ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ ਆ ਆਪਣੇ ਸੈਗਮੈਂਟ ਦੀ, ਪਰ ਉਹ ਬੁਰੀ ਵੀ ਇਸ ਕਰਕੇ ਆ ਕਿ ਤੁਸੀਂ ਇੱਕੋ ਬੰਦੇ ਦੇ ਉੱਪਰ ਰਿਲਾਈ ਕਰ ਰਹੇ ਹੋ। ਹੁਣ ਇਹ ਪਿੱਛੇ ਜੇ ਕੀ ਹੋਇਆ, 6 ਮਹੀਨੇ ਪਹਿਲਾਂ ਬਲੂਮ ਐਨਰਜੀ, ਕਿਉਂਕਿ ਟੈਕਨੋਲੋਜੀ ਬੇਸਡ ਕੰਪਨੀਆਂ ਨੇ ਇਹ, ਟੈਕਨੋਲੋਜੀ ਹਰ ਨਵੇਂ ਦਿਨ ਬਦਲਦੀ ਰਹਿਣੀ ਆ। ਉਹੀ ਚੀਜ਼ ਬਲੂਮ ਐਨਰਜੀ ਦੇ ਨਾਲ ਹੋਈ। ਬਲੂਮ ਐਨਰਜੀ ਨੇ ਪਿੱਛੇ ਜੇ ਆਪਣੀਆਂ ਕੁਝ ਟੈਕਨੋਲੋਜੀ ਬਦਲੀ ਆ, ਚੇਂਜ ਕੀਤੀ ਆ, ਉਹਦੇ ਕਰਕੇ ਹੀ ਉਹਨਾਂ ਦਾ ਜਿਹੜਾ ਸਭ ਤੋਂ ਵੱਡਾ ਮਤਲਬ ਉਹ ਦੁਕਾਨ ਸੀਗੀ ਜਿੱਥੋਂ ਸਮਾਨ ਲੈਂਦੇ ਸੀ MTR technology, ਕਿਉਂਕਿ ਇਹਨਾਂ ਦੇ ਰਿਲੇਸ਼ਨ ਬਹੁਤ ਪੁਰਾਣੇ ਨੇ, ਉਹ ਉਹਨਾਂ ਤੋਂ ਹੀ ਸਮਾਨ ਲੈਂਦੇ ਆ।
ਉਹਦਾ ਕਾਰਨ ਇਹ ਹੁੰਦਾ ਕਿ ਟਰਸਟ ਵੱਧ ਜਾਂਦਾ ਉਹਨਾਂ ਨੂੰ, ਉਹਨਾਂ ਦੀ ਕੁਆਲਿਟੀ ਪਤਾ ਹੁੰਦੀ, ਉਹ ਸਭ ਕੁਝ ਆ। ਤਾਂ MTR technology ਨੂੰ ਆਪਣੇ ਕੰਮਕਾਰ ਦੇ ਵਿੱਚ ਵੀ ਬਦਲਾਅ ਕਰਨਾ ਪਿਆ, ਕਿਉਂਕਿ ਬਲੂਮ ਐਨਰਜੀ ਨੇ ਉਹਨਾਂ ਨੂੰ ਕਿਹਾ। ਤਾਂ ਉਹਦੇ ਕਰਕੇ ਉਹ ਜਿਹੜੇ ਆਰਡਰ ਆਉਣੇ ਸੀਗੇ ਬਲੂਮ ਐਨਰਜੀ ਤੋਂ, ਉਹ ਥੋੜੀ ਦੇਰ ਲਈ ਮੱਠੇ ਪਏ, ਸਲੋ ਪਏ। ਉਹਦੇ ਕਾਰਨ ਜਿਹੜਾ ਪ੍ਰੋਫਿਟ ਸੀ, ਉਹ ਬੈਲੈਂਸ ਸ਼ੀਟ ਸੀਗੀ ਸਾਰੀ, ਉਹ ਹਿੱਲ ਗਈ ਤੇ ਉਹਦੇ ਕਾਰਨ ਹੀ ਜਿਹੜਾ ਸ਼ੇਅਰ ਪ੍ਰਾਈਸ ਵੀ ਤੁਹਾਨੂੰ ਇੰਨਾ ਟੁੱਟਿਆ ਦਿਖਿਆ। ਪਰ ਹੁਣ ਇੱਥੇ ਦੋ ਗੱਲਾਂ ਹੋਈਆਂ MTR technology ਦੇ ਨਾਲ। ਪਹਿਲੀ ਚੀਜ਼, ਉਹ ਸਲੋ ਡਾਊਨ ਹੋ ਗਿਆ ਕੰਮ। ਜਿਹੜੇ ਬੰਦੇ ਨੂੰ ਤੁਸੀਂ ਡੇਲੀ ਉਹੀ ਚੀਜ਼ਾਂ ਵੇਚੀ ਜਾਂਦੇ ਹੋ, ਪੈਸੇ ਬਣਾਈ ਜਾਂਦੇ ਹੋ, ਉਹਨਾਂ ਨੇ ਤੁਹਾਨੂੰ ਕਹਿਤਾ ਕਿ ਨਵੀਂ ਚੀਜ਼ ਬਣਾ ਕੇ ਦਿਓ। ਇੱਕ ਤਾਂ ਸਲੋ ਹੋ ਗਿਆ। ਦੂਸਰੀ ਚੀਜ਼, MTR technology ਨੇ ਇਹ ਸਿੱਖੀ ਉਸ ਚੀਜ਼ ਤੋਂ ਕਿ ਉਹਨਾਂ ਨੂੰ ਵਿਹਲੇ ਬੈਠੇ ਰਹਿਣਾ ਪੈ ਗਿਆ ਉਹਨਾਂ ਟਾਈਮ ਤੱਕ। ਹੁਣ ਕੀ ਕਰ ਰਹੀ ਹੈ MTR technology? ਉਹ ਇਹ ਸਮਝ ਰਹੇ ਆ ਕਿ ਸਾਡਾ ਬਹੁਤ ਜ਼ਿਆਦਾ ਜਿਹੜਾ ਮਤਲਬ ਨਿਰਭਰਤਾ ਹੈਗੀ ਆ, ਉਹ ਬਲੂਮ ਐਨਰਜੀ ਦੇ ਉੱਪਰ ਆ। ਇਸ ਕਾਰਨ ਕਰਕੇ ਹੁਣ MTR technology ਇਸ ਤੋਂ ਇਲਾਵਾ ਹੋਰ ਅਲੱਗ-ਅਲੱਗ ਸੈਕਟਰਸ ਦੇ ਵਿੱਚ ਵੀ ਜਾ ਰਹੇ ਆ, ਜਿਹਦੇ ਵਿੱਚ ਮੈਂ ਤੁਹਾਨੂੰ ਬੇਰਿੰਗਸ ਵਗੈਰਾ ਉਹ ਸਾਰਾ ਕੁਝ ਬੋਲਿਆ ਸੀਗਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ। ਡਿਫੈਂਸ ਵਾਲੇ ਪਾਸੇ ਨੂੰ ਹੁਣ ਆਪਣਾ ਜ਼ਿਆਦਾ ਤਵੱਜੋ ਦੇ ਰਿਹਾ ਤੇ ਐਰੋਸਪੇਸ ਵੱਲ, ਨਿਊਕਲੀਅਰ ਐਨਰਜੀ ਵੱਲ, ਇੱਧਰ ਸਾਰੇ। ਤਾਂ ਇਹ ਉਹ ਕਾਰਨ ਸੀਗਾ ਜਿਹਦੇ ਕਰਕੇ ਪਿੱਛੇ ਜੇ ਥੋੜਾ ਜਿਹਾ ਕੰਮ ਇਹਨਾਂ ਦਾ ਮੱਠਾ ਪਿਆ, ਪਰ ਉਹਦੇ ਕਰਕੇ ਮਾਰਕੀਟ ਸੈਂਟੀਮੈਂਟ ਵੀ ਨੈਗੇਟਿਵ ਸੀ, ਤਾਂ ਇਹਨਾਂ ਕੰਪਨੀਆਂ ਨੂੰ ਜ਼ਿਆਦਾ ਪਿਟਾਈ ਹੋਈ ਹੈ ਇਹਨਾਂ ਦੀ। ਪਰ ਇੱਕ ਉਹ ਕੰਪਨੀ ਆ ਜਿਹੜੀ ਇਹੋ ਜਿਹੇ ਸੈਕਟਰਸ ਦੇ ਵਿੱਚ ਹੈਗੀ ਆ ਜਿਹੜੇ ਅੱਗੇ ਬਹੁਤ ਜ਼ਿਆਦਾ ਗਰੋ ਕਰਨਗੇ। ਟੈਕਨੋਲੋਜੀ ਬੇਸਡ ਕੰਪਨੀ ਹੈਗੀ ਆ ਜੀ ਇਹ। ਮੇਰੀ ਨਿੱਜੀ ਰਾਏ ਆ, ਮੈਨੂੰ ਬਹੁਤ ਹੀ ਵਧੀਆ ਲੱਗਦਾ ਇਹਨਾਂ ਦਾ ਕੰਮਕਾਰ। ਤੇ ਇਹ ਸੀਗੀ ਜੀ ਇਹਦੀ ਗੱਲਬਾਤ MTR technology ਦੀ। ਉਸ ਤੋਂ ਬਾਅਦ ਕੁਲਜੀਤ ਸਿੰਘ ਜੀ ਪੁੱਛ ਰਹੇ ਆ ਕਿ ਕੀ ETF ਨੂੰ ਆਪਾਂ ਲੌਂਗ ਟਰਮ ਲਈ ਲੈ ਸਕਦੇ ਹਾਂ? ਬਿਲਕੁਲ ਲੈ ਸਕਦੇ ਹਾਂ ਆਪਣਾ ਕੁਲਜੀਤ ਸਿੰਘ ਜੀ, ETF ਕਿਉਂ ਨਹੀਂ ਲੈ ਸਕਦੇ? ਉੱਪਰੋਂ ਸਗੋਂ ਤੇ ਇਹ ਆ ਕਿ ETF share ਦੇ ਨਾਲੋਂ ਬੈਟਰ ਆ, ਮਿਊਚੁਅਲ ਫੰਡ ਤੋਂ ਵੀ ਬੈਟਰ ਆ। ਇੱਕ ਬਹੁਤ ਵੱਡੀ ਡਿਬੇਟ ਹਮੇਸ਼ਾ ਹੀ ਚੱਲਦੀ ਆ, ਮਿਊਚੁਅਲ ਫੰਡ ਕੇ ਸ਼ੇਅਰ, ਮਿਊਚੁਅਲ ਫੰਡ ਕੇ ਸ਼ੇਅਰ। ਮੈਂ ਕਹਿੰਦਾ ਦੋਨੇ ਹੀ ਨਹੀਂ। ਜੇ ਤੁਸੀਂ ਮੇਰੀ ਇੱਕ ਵੈਸੇ ਨਿੱਜੀ ਰਾਏ ਪੁੱਛੋ, ਨਾ ਮਿਊਚੁਅਲ ਫੰਡ ਤੇ ਨਾ ਸ਼ੇਅਰ, ETF, ਹਮੇਸ਼ਾ ETF। ਕਿਉਂਕਿ ETF ਦੇ ਵਿੱਚ ਐਪਰੀਸੀਏਸ਼ਨ ਜਿਹੜੀ ਹੈਗੀ ਆ, ਜਿਹੜੀ ਮਤਲਬ ਰੇਟ ਇਨਕਰੀਜ਼ ਹੋਣਾ ਵਾ, ਉਹ ਥੋੜਾ ਸ਼ੇਅਰਾਂ ਦੇ ਵੱਲ ਨੂੰ ਜ਼ਿਆਦਾ ਚਲੇ ਜਾਂਦਾ ਪੋਜ਼ਿਟਿਵ ਸਾਈਡ ਦੇ ਉੱਪਰ। ਮਿਊਚੁਅਲ ਫੰਡ 'ਚ ਤੁਹਾਨੂੰ ਉਨੀ ਰਿਟਰਨ ਨਹੀਂ ਮਿਲਣੀ ਜਿੰਨੀ ਸ਼ੇਅਰਾਂ ਦੇ ਵਿੱਚ ਮਿਲਦੀ ਆ। ਤਾਂ ਇਹ ਜਿਹੜੀ ਪੋਜ਼ਿਟਿਵ ਚੀਜ਼ ਸ਼ੇਅਰਾਂ ਦੇ ਨਾਲ ਰਿਲੇਟਡ ਆ, ETF ਇਹ ਚੀਜ਼ ਸਾਂਝੀ ਕਰਦਾ ਵਾ ਸ਼ੇਅਰਾਂ ਦੇ ਨਾਲ। ਪਰ ਜਿਹੜੀ ਇੱਕ ਪੋਜ਼ਿਟਿਵ ਚੀਜ਼ ਤੁਹਾਨੂੰ ਮਿਊਚੁਅਲ ਫੰਡ ਦੇ ਰਹੇ ਆ ਕਿ ਇੱਕ ਸ਼ੇਅਰ ਦੇ ਵਿੱਚ ਪੈਸਾ ਲੱਗਿਆ, ਜੇ ਖੁਦਾ ਨਾ ਖਾਸਤਾ ਕਦੇ ਉਹਨੂੰ ਪ੍ਰੋਬਲਮ ਹੁੰਦੀ ਹੈ, ਤੁਹਾਡਾ ਪੂਰਾ ਦਾ ਪੂਰਾ ਪੈਸਾ ਫਸ ਜਾਣਾ। ਤਾਂ ਲੋਕ ਮਿਊਚੁਅਲ ਫੰਡ 'ਚ ਕਿਉਂ ਲਾਉਂਦੇ ਆ? ਕਿਉਂਕਿ ਬਹੁਤ ਅਲੱਗ-ਅਲੱਗ ਥਾਵਾਂ ਦੇ ਉੱਪਰ ਪੈਸਾ ਲੱਗਿਆ ਹੁੰਦਾ। ਪਰ ਉਹ ਅਲੱਗ-ਅਲੱਗ ਥਾਵਾਂ ਦੇ ਉੱਪਰ ਪੈਸਾ ਲੱਗਿਆ, ਕਈ ਵਾਰੀ ਉਹ ਗਰੋਥ ਵੀ ਹੋਣ ਨਹੀਂ ਦਿੰਦਾ। ਹੁਣ 100 ਕੰਪਨੀਆਂ ਦੇ ਵਿੱਚ ਲਾਇਆ ਹੋਇਆ, ਜੇ 10 ਬਹੁਤ ਵਧੀਆ ਵੀ ਚੱਲ ਰਹੀਆਂ ਤਾਂ 20 ਬਹੁਤ ਥੱਲੇ ਚੱਲ ਰਹੀਆਂ, ਤਾਂ ਗੱਲ ਉੱਥੇ ਹੀ ਆ ਜਾਂਦੀ ਆ। ਪਰ ETF ਜਿਹੜੇ ਨੇ, ETF ਬਹੁਤ ਕੇਅਰਫੁਲੀ ਸਿਲੈਕਟਡ ਹੁੰਦੇ ਆ, ਇਸ ਕਰਕੇ ਇਹਨਾਂ ਦੀ ਗਰੋਥ ਬਹੁਤ ਜ਼ਿਆਦਾ ਵਧੀਆ ਵਾ। ਤਾਂ ਜੇ ਤੁਹਾਡਾ ਇਹੀ ਕੁਐਸਚਨ ਆ ਤਾਂ ਹਾਂ, ਮੈਂ ਇਹ ਕਹੂੰਗਾ ਕਿ ETF ਤਾਂ ਬਹੁਤ ਹੀ ਚੰਗੀ ਚੀਜ਼ ਆ। ਇੱਥੇ ਤੁਸੀਂ ਮੈਨੂੰ ਪੁੱਛਿਆ ਨਹੀਂ, ਪਰ ਹਮੇਸ਼ਾ ਇੱਥੇ ਮੈਂ ਬੋਲਦਾ ਵਾਂ, ਤੁਹਾਡੇ ਇਸ ਕੁਐਸਚਨ ਤੋਂ ਬਾਅਦ ਮੈਂ ਬਹੁਤ ਸਾਰੇ ETFs ਨੂੰ ਦੇਖਿਆ, ਚੈੱਕ ਕੀਤਾ ਤੇ ਫਿਰ ਮੈਂ ਉਹਨਾਂ ਦੀ ਰਿਟਰਨ ਵੀ ਦੇਖੀ ਪਿਛਲੇ 10 ਸਾਲ ਦੀ, ਈਵਨ 15 ਸਾਲ ਦੀ ਰਿਟਰਨ ਦੇਖੀ ETFs ਦੀ, ਕਿਉਂਕਿ ਮੈਨੂੰ ਇਹ ਲੱਗਿਆ ਕਿ ਜਿਹੜਾ ਮੇਰਾ ਪਸੰਦੀਦਾ ETF ਹੈਗਾ ਉਹ ਹਮੇਸ਼ਾ ਰਹਿੰਦਾ MON 100। ਮੈਂ ਅੱਗੇ ਬਹੁਤ ਵਾਰ ਉਹਦਾ ਜ਼ਿਕਰ ਕੀਤਾ ਤੇ ਜਦੋਂ ਮੈਂ ਪਹਿਲੀ ਵਾਰ ਉਹਦਾ ਜ਼ਿਕਰ ਕੀਤਾ ਸੀ ਇੱਥੇ ਆਪਣੇ ਚੈਨਲ ਤੇ, ਸ਼ਾਇਦ 120 ਰੁਪਏ ਦੇ ਉੱਪਰ ਸੀਗਾ, ਹੁਣ ਸ਼ਾਇਦ ਅੱਜ ਉਹ 210 ਦੇ ਤਕਰੀਬਨ ਚਲਾ ਗਿਆ ਕੁਝ ਮਹੀਨਿਆਂ ਦੇ ਵਿੱਚ ਹੀ। ਜਿੱਥੇ ਇੰਡੀਅਨ ਮਾਰਕੀਟ ਬਿਲਕੁਲ ਬੁਰੀ ਤਰ੍ਹਾਂ ਦੇ ਨਾਲ ਥੱਲੇ ਨੂੰ ਜਾ ਰਹੀ ਆ, ਉਹ 110, 120 ਤੋਂ 110 ਚਲਾ ਗਿਆ। ਤੇ ਜਦੋਂ ਮੈਂ ਬਾਕੀ ਦੇ ETF ਦੇਖੇ ਤਾਂ ਉਹਨਾਂ ਚੋਂ ਕਿਸੇ ਦੀ ਵੀ ਰਿਟਰਨ MON 100 ਦੇ ਬਰਾਬਰ ਨਹੀਂ ਸੀ। ਤਾਂ ਫਿਰ ਮੈਨੂੰ ਵੀ ਇੱਕ ਧਰਵਾਸ ਹੋਇਆ ਕਿ ਨਹੀਂ, ਜੋ ਮੈਂ ਕਰ ਰਿਹਾ ਉਹ ਠੀਕ ਆ, ਜਿਹੜਾ ਮੈਂ ਸੋਚਿਆ ਸੀਗਾ ਉਹ ਸਭ ਤੋਂ ਵਧੀਆ ਵਾ। ਹੁਣ MON 100 ਨੂੰ ਲੈਣ ਦਾ ਮੇਰਾ ਕਾਰਨ ਕੀ ਸੀਗਾ, ਉਹ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਮੇਰਾ ਇੱਕ ਵੀਡੀਓ ਬਣਾਇਆ ਹੋਇਆ, ਉਹਦਾ ਸ਼ਾਇਦ ਥੰਬਨੇਲ ਸੀਗਾ stock market ਦਾ ਡਾਇਨਾਸੌਰ। ਮੇਰੇ ਸਭ ਤੋਂ ਪਹਿਲੇ ਵੀਡੀਓਜ਼ ਦੇ ਵਿੱਚੋਂ ਇੱਕ ਆ, ਤੁਸੀਂ ਉਹਨੂੰ ਜੇ ਦੇਖ ਲਓਗੇ ਵੀਡੀਓ, ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜੂ ਕਿ ਕਿਉਂ MON 100 stock market ਦਾ ਡਾਇਨਾਸੌਰ ਆ, stock market ਦੇ ਜੰਗਲ ਦਾ। ਜੰਗਲ ਸਭ ਤੋਂ ਵੱਡਾ ਹਾਥੀ ਹੁੰਦਾ, ਪਰ ਮੈਂ MON 100 ਨੂੰ ਡਾਇਨਾਸੌਰ ਕਿਉਂ ਕਿਹਾ? ਹਾਥੀ ਤਾਂ ਬਹੁਤ ਹੋ ਗਏ, Asian paint, Hindustan Unilever, Mahindra and Mahindra, ਇਹ ਹਾਥੀ ਨੇ, ਪਰ ਉਹ ਡਾਇਨਾਸੌਰ ਆ। ਤਾਂ ਨਾਲ ਦੀ ਨਾਲ ਮੈਂ ਤੁਹਾਨੂੰ ਹੁਣ ਬਿਨਾਂ ਪੁੱਛੇ ਸਲਾਹ ਵੀ ਦੇਤੀ, ਇੱਕ ਰਿਕਮੈਂਡੇਸ਼ਨ ਦਿੱਤੀ। ਉਹ ਗਲਤੀ ਕੀਤੀ ਸ਼ਾਇਦ, ਮੈਂ ਤੁਹਾਨੂੰ ਬੋਲ ਨਹੀਂ ਸਕਦਾ ਸੀ, ਬਟ ਵਟਐਵਰ। ਆ ਗਿਆ ਜੀ ਅਗਲਾ ਕੁਐਸਚਨ ਨਹੀਂ ਹੈਗਾ ਤੇ ਉਲਾਂਭਾ ਵਾ ਸ਼ਾਇਦ ਜਾਂ ਪਤਾ ਨਹੀਂ ਕੀ ਆ, ਸੰਦੀਪ ਸਿੰਘ, ਉਹ ਮੈਨੂੰ ਕਹਿੰਦੇ ਕਿ ਕਾਪੀ ਪੇਸਟ ਕਰ ਰਿਹਾ ਮੈਂ ਇਸ਼ਮੀਤ ਸਿੰਘ ਨੂੰ। ਤਾਂ ਸਭ ਤੋਂ ਪਹਿਲੀ ਇੱਕ ਮੈਂ ਚੀਜ਼ ਤੁਹਾਨੂੰ ਦੱਸਦਾ ਕਿ ਇਹ ਮੇਰੇ ਨਾਲ ਹਰੇਕ ਹੀ, ਮਤਲਬ ਜਦੋਂ ਵੀ stock market ਦਾ ਵੀਡੀਓ ਬਣਾ ਰਿਹਾ, ਕੋਈ ਇੱਕ ਜਾਂ ਦੋ ਕਮੈਂਟ ਜ਼ਰੂਰ ਇਹੋ ਜਿਹੇ ਆਉਂਦੇ ਆ। ਕਿਤੇ ਮੈਨੂੰ ਕੋਈ ਦੋਸਤ ਕਹਿੰਦੇ ਕਿ ਸਬਸਕ੍ਰਿਪਸ਼ਨ ਦੇ ਕਰਕੇ ਮੈਂ ਸਭ ਕੁਝ ਕਰ ਰਿਹਾ। ਮੇਰੀ ਸਬਸਕ੍ਰਿਪਸ਼ਨ ਹੀ ਨਹੀਂ ਹੈਗੀ ਕੋਈ। ਤੁਸੀਂ ਵੀ ਜਿੰਨੇ ਦੋਸਤ ਮੇਰਾ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਇਹ ਪਤਾ ਕਿ ਕੋਈ ਸਬਸਕ੍ਰਿਪਸ਼ਨ ਮੇਰੀ ਨਹੀਂ ਹੈ। ਬਹੁਤ ਪਹਿਲਾਂ ਉਹ ਲਿਖਤਾ ਸੀਗਾ, ਉਹ ਵੀ ਬਸ ਐਵੇਂ। ਉਸ ਤੋਂ ਬਾਅਦ ਵੀ ਮੈਂ ਕਹਿਤਾ ਸੀਗਾ ਕਿ ਨਹੀਂ, ਕੋਈ ਨਹੀਂ ਹੈਗੀ। ਕੁਝ ਦੋਸਤ ਇਹ ਕਹਿੰਦੇ ਆ ਕਿ YouTube ਦੀ ਇਹ ਅਰਨਿੰਗ ਮੇਰੀ ਹੈਗੀ ਆ, ਬਟ ਉਹ ਡਿਫਰੈਂਟ ਚੈਨਲ ਤੋਂ ਆ, ਇੱਥੇ ਦੀ ਕੋਈ ਅਰਨਿੰਗ ਨਹੀਂ ਹੈਗੀ। ਮੈਂ ਤੁਹਾਨੂੰ ਹੁਣੇ ਆਪਣੀ ਅਰਨਿੰਗ ਵੀ ਦਿਖਾ ਦਿੰਦਾ ਕਿ ਮੇਰੀ ਇੱਥੋਂ ਅਰਨਿੰਗ ਹੋ ਕਿੰਨੀ ਰਹੀ ਹੈ ਇਸ ਚੈਨਲ ਤੋਂ। ਉਹ ਵੀ ਹੋਣਾ ਜਦੋਂ ਮੈਂ ਰੈਗੂਲਰ ਵੀਡੀਓ ਬਣਾ ਰਿਹਾ। ਪਹਿਲਾਂ ਤਾਂ ਬਹੁਤ ਹੀ ਘੱਟ ਬਣਾਉਂਦਾ ਸੀ ਵੀਡੀਓ, ਤਾਂ ਤੁਸੀਂ ਉਹ ਵੀ ਦੇਖ ਲਿਓ ਕਿ ਅਰਨਿੰਗ ਵੀ ਕਿੰਨੀ ਕੁ ਹੋ ਸਕਦੀ ਆ। ਅਗਲੀ ਚੀਜ਼ ਆ, YouTube ਦੇ ਉੱਪਰ ਇੰਨੇ ਕੁ ਜ਼ਿਆਦਾ ਵੀਡੀਓਜ਼ ਹੁੰਦੇ ਆ ਤਾਂ ਇਹ ਚੀਜ਼ ਹੋਣੀ ਮਤਲਬ ਆਮ ਹੋ ਜਾਂਦੀ ਆ। ਕ੍ਰਾਈਮ ਦੇ ਉੱਪਰ ਵੀ ਮੇਰੇ ਨਾਲ ਇਸ ਤਰ੍ਹਾਂ ਹੁੰਦਾ, ਕਿਉਂਕਿ ਜ਼ਿਆਦਾਤਰ ਚੱਲਦੇ ਆ ਪੰਜਾਬ ਨਾਲ ਰਿਲੇਟਡ ਕ੍ਰਾਈਮ ਦੀਆਂ ਸਟੋਰੀਜ਼, ਤਾਂ ਹਰ ਕੋਈ ਇੱਕ ਪੰਜਾਬ ਨਾਲ ਰਿਲੇਟਡ ਬਣਾ ਰਿਹਾ। ਤਾਂ ਮੇਰੇ ਨਾਲ ਬਹੁਤ ਵਾਰ ਐਂ ਹੋਇਆ ਕਿ ਮੈਨੂੰ ਕਈ ਲੋਕਾਂ ਨੇ ਕਮੈਂਟ ਕੀਤੇ ਕਿ ਤੂੰ ਅੱਜ ਫਲਾਣੇ ਦਾ ਕਾਪੀ ਕਰ ਲਿਆ, ਅੱਜ ਤੂੰ ਫਲਾਣੇ ਦੀ ਸਟੋਰੀ ਕਾਪੀ ਕਰ ਲਈ। ਫਾਈਨਲੀ ਮੈਂ ਕਿਹਾ ਯਾਰ ਛੱਡੋ ਸਾਰਾ ਕੁਝ, ਆਪਾਂ ਪੰਜਾਬ ਦੇ ਨਾਲ ਰਿਲੇਟਡ ਕਹਾਣੀ ਹੀ ਨਹੀਂ ਪਾਵਾਂਗੇ।
ਕਿਉਂਕਿ ਉਹ ਕਿਸੇ ਨਾ ਕਿਸੇ ਨੇ ਜ਼ਰੂਰ ਸੁਣਾਈ ਹੋਊਗੀ, ਤਾਂ ਕੋਈ ਨਾ ਕੋਈ ਜ਼ਰੂਰ ਮੈਨੂੰ ਆ ਕੇ ਕਹਿੰਦਾ ਕਿ ਆ ਤੂੰ ਅੱਜ ਉਹ ਫਲਾਣੇ ਨੇ ਫਲਾਣੇ ਟਾਈਮ ਸੁਣਾਈ ਸੀ, ਕਿਉਂਕਿ ਮੇਰੇ ਕੋਲ ਇੰਨਾ ਵੀ ਟਾਈਮ ਨਹੀਂ ਹੈਗਾ ਕਿ ਹੁਣ ਮੈਂ ਹਰੇਕ ਨੂੰ ਚੈੱਕ ਕਰਕੇ ਤੇ ਉਹਦੇ ਸਾਰੇ ਦੇ ਸਾਰੇ ਵੀਡੀਓਜ਼ ਦੇਖਾਂ ਤੇ ਦੇਖਾਂ ਕਿ ਉਹਨਾਂ ਨੇ ਕੀ ਬਣਾਇਆ ਵਾ। ਇੱਥੇ ਸੇਮ ਚੀਜ਼ ਹੋਈ ਮੇਰੇ ਨਾਲ ਇੱਥੇ, ਕਿਉਂਕਿ punjabi ਕ੍ਰਾਈਮ ਦੇ ਵਿੱਚ ਤਾਂ ਓਨੇ ਚੈਨਲ ਹੀ ਨਹੀਂ ਹੈ ਜਿੰਨੇ stock market ਦੇ ਨੇ ਹਿੰਦੀ ਦੇ ਵਿੱਚ, ਤੇ ਉੱਥੇ ਤਾਂ ਹਜ਼ਾਰਾਂ ਨੇ ਸ਼ਾਇਦ। ਬਟ ਇਹਨਾਂ ਨੇ, ਸੰਦੀਪ ਸਿੰਘ ਹੁਣਾਂ ਨੇ ਨਾਮ ਲਿਆ ਇਸ਼ਮੀਤ ਦਾ। ਉਸ ਤੋਂ ਬਾਅਦ ਮੈਂ ਸਰਚ ਕੀਤਾ ਤਾਂ ਮੈਨੂੰ ਪਰ ਉਹਨਾਂ ਦੇ ਕਾਰਨ ਇੱਕ ਬਹੁਤ ਵਧੀਆ ਚੀਜ਼ ਲੱਭੀ, ਇੱਕ ਬਹੁਤ ਹੀ ਵਧੀਆ ਚੈਨਲ ਲੱਭਿਆ। ਇੱਥੇ ਵੀ ਉਹੀ ਹੋਇਆ। ਇੱਕ ਲੜਕਾ ਵਾ ਜਸਕੀਰਤ ਰਟੌਲ, ਕ੍ਰਾਈਮ ਦੀਆਂ ਕਹਾਣੀਆਂ ਪਾਉਂਦਾ। ਇੱਕ ਵਾਰ ਕੀ ਹੋਇਆ, ਜੋ ਕਹਾਣੀ ਉਹਨੇ ਪਾਈ, ਸੇਮ ਉਹੀ ਕਹਾਣੀ 5 ਘੰਟੇ ਤੋਂ ਬਾਅਦ ਅਸੀਂ ਉਹਨੂੰ ਪਾਇਆ। ਤਾਂ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਉਹ ਤੋਂ 5 ਘੰਟੇ ਤੋਂ ਬਾਅਦ ਹੀ ਤੁਸੀਂ ਉਹੀ ਸੇਮ ਕਹਾਣੀ ਪਾਤੀ। ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਉਹੀ ਚੀਜ਼ ਨੂੰ ਪਾਉਣ ਦਾ ਲੌਜਿਕ ਹੀ ਨਹੀਂ ਬਣਦਾ ਜਿਹੜੀ ਪਹਿਲਾਂ ਕੋਈ ਸੁਣਾ ਚੁੱਕਿਆ। ਅਸੀਂ ਉਹ 'ਤੇ 2 ਦਿਨ ਪਹਿਲਾਂ ਤੋਂ ਕੰਮ ਕਰ ਰਹੇ ਸੀ। ਦੂਸਰੀ ਚੀਜ਼ ਇਹ ਆ ਕਿ ਇਹ ਹੋ ਜਾਂਦਾ, ਜਦੋਂ ਮੈਂ ਵੀ ਉਹਦਾ ਦੇਖਿਆ ਕਿ ਹਾਂ, ਉਹਦੇ ਕੁਝ ਚੀਜ਼ਾਂ ਉਹਨੇ ਵੀ ਉਹੀ ਬੋਲੀਆਂ ਜੋ ਮੈਂ ਤੁਹਾਨੂੰ ਇੱਥੇ ਦੱਸਦਾ, ਮੈਂ ਲਗਾਤਾਰ ਉਹੀ ਚੀਜ਼ਾਂ ਦੱਸਦਾ ਰਹਿਣਾ। ਪਰ ਚਲੋ ਇਹ ਐਸੇ ਤਰ੍ਹਾਂ ਹੀ ਆ। ਬਟ ਤੁਹਾਡੇ ਕੰਮ ਦੀ ਇਹਦੇ ਵਿੱਚ ਚੀਜ਼ ਇਹ ਆ, ਮੈਨੂੰ ਇਸ ਲੜਕੇ ਦਾ ਚੈਨਲ ਲੱਭ ਗਿਆ, ਉਹਦਾ ਨਾਮ ਹੈ SOIC ਕਰਕੇ। ਕਿਆ ਕਮਾਲ ਦਾ ਚੈਨਲ ਆ, ਕਿਆ ਕਮਾਲ ਦਾ ਕੰਮ ਕਰ ਰਿਹਾ ਉਹ ਲੜਕਾ। ਤੁਸੀਂ ਇਹਨੂੰ ਜ਼ਰੂਰ ਸਰਚ ਕਰਿਓ YouTube ਦੇ ਉੱਪਰ ਜੇ ਤੁਸੀਂ share market ਦੇ ਬਾਰੇ 'ਚ ਬਹੁਤ ਚੰਗੀ ਤਰ੍ਹਾਂ ਨਾਲ ਕੁਝ ਜਾਣਨਾ ਚਾਹੁੰਦੇ ਹੋ। SOIC ਕਰਕੇ ਇਹ ਚੈਨਲ ਹੈਗਾ, ਬਹੁਤ ਹੀ ਸੋਹਣਾ ਕੰਮ ਕਰ ਰਿਹਾ ਹੈ ਮੁੰਡਾ, ਬਹੁਤ ਹੀ ਜ਼ਿਆਦਾ। ਤੁਹਾਨੂੰ ਇੰਨੀ ਡਿਟੇਲ ਦੇ ਵਿੱਚ ਇਨਫੋਰਮੇਸ਼ਨ ਦਊਗਾ ਬਹੁਤ ਅਲੱਗ-ਅਲੱਗ ਚੀਜ਼ਾਂ ਬਾਰੇ, ਤਾਂ ਬਹੁਤ ਹੀ ਜ਼ਿਆਦਾ ਮਤਲਬ ਇਨਫੋਰਮੇਸ਼ਨ ਹੈਗੀ ਆ ਉਹਦੇ 'ਚ ਤੇ ਡਿਟੇਲ ਦੇ ਵਿੱਚ ਵੀਡੀਓ ਬਣਾਏ ਹੁੰਦੇ ਆ। ਕੋਈ ਵੀ ਇਨਸਾਨ ਜੇ stock market 'ਚ ਇਨਵੈਸਟ ਕਰਨਾ ਚਾਹੁੰਦਾ ਤਾਂ ਉਹਨੂੰ ਇਹ ਵਾਲਾ ਚੈਨਲ ਜ਼ਰੂਰ ਦੇਖਣਾ ਚਾਹੀਦਾ। ਤਾਂ ਸੰਦੀਪ ਸਿੰਘ ਹੋਣਾ ਦਾ ਇੱਥੇ ਮੈਂ ਇੱਕ ਬਟ thank you ਜ਼ਰੂਰ ਕਰਦਾ ਕਿ ਉਹਨਾਂ ਦੇ ਕਰਕੇ ਜਾਂ ਇਸ ਕਰਕੇ ਉਹਨਾਂ ਨੇ ਆਹ ਮੈਨੂੰ ਇੱਕ ਚੈਨਲ ਦੱਸਤਾ, ਕਿਉਂਕਿ ਇੰਨੇ ਕੁ ਜ਼ਿਆਦਾ ਉੱਥੇ ਚੈਨਲ ਨੇ। ਤੇ ਹੁਣ ਮੈਂ ਤੁਹਾਨੂੰ ਇੱਕ ਵਾਰ ਆਪਣੀ ਅਰਨਿੰਗ ਵੀ ਦਿਖਾ ਦਿੰਦਾ ਜੀ। ਬਹੁਤ ਸਾਰੇ ਦੋਸਤ ਉਹ ਵੀ ਕਹਿੰਦੇ, ਮਤਲਬ ਥੋੜਾ ਬੁਰਾ ਲੱਗਦਾ ਜਦੋਂ ਕੋਈ ਨੈਗੇਟਿਵ ਕਮੈਂਟ ਆਉਂਦਾ, ਜਿਵੇਂ ਹੁਣ ਇਹ ਵੀ ਇਹਨਾਂ ਨੇ ਮੈਨੂੰ ਕਿਹਾ ਮੈਂ ਕਾਪੀ ਕਰ ਰਿਹਾ, ਸ਼ਾਇਦ ਪਤਾ ਨਹੀਂ ਮੈਂ ਕਿੰਨੇ ਵੀਡੀਓ ਇੱਥੇ ਬਣਾ ਚੁੱਕਿਆ ਵਾਂ, ਕਿੰਨੇ ਟਾਈਮ ਤੋਂ ਕੰਮ ਕਰ ਰਿਹਾ, ਬਟ ਚਲੋ। ਪਰ ਮੈਂ ਤੁਹਾਨੂੰ ਅੱਜ ਅਰਨਿੰਗ ਜ਼ਰੂਰ ਦਿਖਾਊਂਗਾ ਜੀ। ਇਹ ਹੈ ਮੇਰੀ ਅਰਨਿੰਗ, ਸ਼ਾਇਦ ਤੁਹਾਨੂੰ ਦਿਖ ਰਿਹਾ ਹੋਊਗਾ, ਸ਼ਾਇਦ $40 ਲਿਖਿਆ ਹੋਇਆ ਇੱਥੇ, ਸ਼ਾਇਦ ਤੁਹਾਨੂੰ ਪਤਾ ਲੱਗ ਜਾਊਗਾ। ਤੇ ਇਹ ਵੀ ਉਦੋਂ ਕਾ ਜਦੋਂ ਹੁਣ ਮੈਂ ਥੋੜੇ ਲਗਾਤਾਰ ਵੀਡੀਓ ਬਣਾ ਰਿਹਾ। ਜਿਹੜੇ ਦੋਸਤ ਮੇਰੇ ਨਾਲ ਬਹੁਤ ਪਹਿਲਾਂ ਤੋਂ ਜੁੜੇ ਉਹਨਾਂ ਨੂੰ ਪਤਾ ਕਿ ਮੇਰੇ ਕੋਲ ਬਹੁਤ ਜ਼ਿਆਦਾ ਇੰਨਾ ਇੱਥੇ ਲਈ ਟਾਈਮ ਨਹੀਂ ਰਹਿੰਦਾ, ਤੇ ਤਾਂ ਫਿਰ ਪਹਿਲਾਂ ਅਰਨਿੰਗ ਕਿੰਨੀ ਕੁ ਹੋਊਗੀ ਤੁਸੀਂ ਦੇਖ ਲਓ। ਤਾਂ $40, ਪਤਾ ਨਹੀਂ ਕਿੰਨੇ, 3200 3500 ਰੁਪਈਆ ਇੰਨਾ ਕੁ ਹੋਊਗਾ। ਤੇ ਇਹ ਹੈਗੀ ਹੈ ਜੀ, ਤਾਂ ਇਹ ਵੀ ਠੀਕ ਆ। ਤਾਂ ਇਹ ਸੀਗਾ ਜੀ ਅੱਜ ਦਾ ਆਪਣਾ ਵੀਡੀਓ, ਤੇ ਇੰਨੀ ਸੀ ਜੀ ਅੱਜ ਦੀ ਗੱਲਬਾਤ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ, ਕਿਸੇ ਹੋਰ ਸ਼ੇਅਰ ਦੇ ਨਾਲ, ਕਿਸੇ ਹੋਰ ਤਰ੍ਹਾਂ ਦੀ ਕਹਾਣੀ ਦੇ ਨਾਲ, ਕਿਸੇ ਹੋਰ ਕੰਪਨੀ ਦੇ ਨਾਲ।